ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।
ਦਰਦ ਹੁੰਦਾ
ਤੇ ਬਲੌਗ ਦੀ ਸਟਾਰਟਿੰਗ ਸੱਠ ਦੇ ਨਾਲ, ਸੱਠ ਦੇ ਸੱਠ ਦੇ ਨਾਲ।
ਸੱਟ ਦੇ ਨਾਲ।
ਗੂਠੇ ਦਾ ਕੀ ਹਾਲ ਹੋਇਆ ਤੁਹਾਡੇ ਦਾ?
ਹੂੰ, ਬਸ ਪੁੱਛ ਹੀ ਨਾ, ਬੁਰਾ ਹਾਲ ਹੀ ਹੈ। ਹੁਣ ਦਰਦ ਹੁੰਦਾ ਯਾਰ, ਐਂ ਅੱਗੇ ਬੈਂਡਡ ਲਾਉਂਦਾ ਸੀ ਦਰਦ ਨਹੀਂ ਹੁੰਦਾ, ਜਾਂ ਧਾਰ ਕੱਢਦਾ ਸੀ ਨਾ ਬੈਂਡਡ ਲਾ ਕੇ ਦਰਦ ਨਹੀਂ ਹੁੰਦਾ ਸੀਗਾ, ਮੈਨੂੰ ਲੈਣੀ ਪਊਗੀ।
ਗੋਲੀ ਗੋਲੀ ਲੈ ਲਓ ਜ਼ਖਮ ਸੁੱਕਣ ਵਾਲੀ।
ਮੈਂ ਕਹਿੰਦਾ ਸੀਗਾ ਸਰ ਜੂਗਾ।
ਇਹਨਾਂ ਦੇ ਨਾ ਉਦੋਂ ਦੀ ਦਾਤੀ ਵੱਜੀ ਹੋਈ ਆ, ਹਾਏ ਨਾਲੇ ਬੱਦਲਵਾਈ ਦੀ ਆ, ਜ਼ਖਮ ਤਾਂ ਉਹੀ ਹੈਗਾ ਤੇ ਜ਼ਖਮ ਠੀਕ ਨਹੀਂ ਹੋਇਆ। ਫਿਰ ਹੁਣ ਕੰਮ ਕਰੇ ਬਿਨਾਂ ਸਰਦਾ ਨਹੀਂ ਹਨਾ, ਪੱਠੇ ਪੁੱਠੇ ਪਾਉਣੇ ਪੈਂਦੇ। ਫਿਰ ਉਦੋਂ ਦੀ ਬੈਂਡਡ ਹੀ ਲੱਗੀ ਹੋਈ ਆ। ਕਣੀਆਂ ਆਉਣ ਲੱਗ ਗਈਆਂ, ਮੰਮੀ ਲਾਈ ਜਾਂਦੇ ਆ। ਲਿਆਉਣੀ ਆ ਮੰਮੀ, ਮੈਂ ਮੈਂ ਲੈ ਕੇ ਆਉਣੀ ਆ। ਕਿੱਥੇ ਪਏ ਭਾਂਡੇ ਇਕੱਠੇ? ਲਓ ਜੀ, ਅੱਜ ਤਾਂ ਰੱਬ ਨੇ ਠੰਡ ਕਰਤੀ ਹੈ ਫੇਰ ਫਿਰ ਪੂਰੀ, ਤੇ ਤਾਂ ਕਰਕੇ ਭਾਈ ਅੱਜ ਤਾਂ ਫਿਰ ਕੋਟੀ ਸਟਾਲ ਆ ਜਿਹੜਾ ਚੱਕਣਾ ਪੈ ਗਿਆ, ਕਿਉਂਕਿ ਮੁੜ ਕੇ ਫਿਰ ਸਿਰ ਜਿਹਾ ਠਰ ਕੇ ਨਾ ਸਿਰ ਦੁਖਣ ਲੱਗ ਜਾਂਦਾ, ਕਿਉਂਕਿ ਅੱਜ ਤਾਂ ਸਾਰੇ ਦਿਨ ਦਾ ਮੀਂਹ ਦੱਸੀ ਜਾਂਦੇ ਆ। ਹਾਂਜੀ ਬੀਬੀ ਰਾਣੀ,
ਅੱਜ ਅੰਦਰੇ ਬੈਠੇ ਰਵਾਂਗੇ।
ਹੋਰ ਅੰਦਰ ਬੈਠੇ, ਅੱਜ ਨਾ ਬਾਹਰ ਜਾਈਂ ਬੀਬੀ।
ਅੱਜ ਉੱਥੇ ਕਿੱਥੇ ਮੂੰਹ ਮਾਰਦਾ ਮੈਂ ਪਸ਼ੂ ਖੜੇ ਨੇ।
ਹੂੰ, ਨਹਾ ਕੇ ਇੱਥੇ ਆ ਜਿਓ। ਹੋ ਗਈਆਂ ਤਾਂ ਭੱਜ ਗਈਆਂ। ਲਓ ਜੀ, ਖਿੜਕੀ ਕਰਦੀ ਹੈ ਬੰਦ, ਖੋਲੀ ਸੀ ਬੈਨ ਦੇਖਣ ਦੇ ਲਈ। ਕਿਹੜੇ ਸੋਹਣੇ ਫੁੱਲ ਲੱਗਦੇ ਇਹ। ਹੁਣ ਦੇਖੋ, ਚੈੱਕ ਕਰੋ ਮੌਸਮ, ਵੈਸੇ ਸਾਰੇ ਕਿਤੇ ਇਦਾਂ ਦਾ ਹੀ ਮੌਸਮ। ਹਾਂਜੀ, ਭੇਜ ਦਿੰਦੀ ਆ। ਇਸ ਵੇਲੇ ਮੈਂ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਆ ਕਿ ਥੰਬਨੇਲ ਬਣਾ ਦਿਓ, ਤਾਂ ਕਰਕੇ ਕਹੀ ਜਾਂਦੇ ਕਿ ਕੀ ਫੜਨਾ ਲਿਆ, ਲੰਚ ਬਾਕਸ ਫੜਾ ਦੇ ਮੈਨੂੰ।
ਮੈਨੂੰ ਰੇਣੀ ਦੇ, ਮੈਨੂੰ।
ਇੱਧਰ ਦੇਖੋ,
ਰੇਣੀ ਦੇ,
ਨੀ ਜੇ ਖੜ ਜੋ, ਕਿਉਂ ਲੜੀ ਜਾਂਦੀਆਂ?
ਰੇਣੀ ਦੇ,
ਕਿਉਂ ਲੜੀ ਜਾਂਦੀਆਂ? ਬੈਣ ਆਉਣ ਵਾਲੀ ਹੈ, ਮੈਨੂੰ ਲੱਗਦਾ ਆ ਰਹੀ ਹੈ।
ਰੇਣੀ ਦੇ।
ਇਹ ਕੌਣ ਫੜੂਗਾ? ਆਪਾਂ ਇੱਥੇ ਹੀ ਰੱਖ ਦੇ, ਤੇ ਡੈਡੀ ਤਾਂ ਹੈ ਨਹੀਂਗੇ ਹੁਣ।
ਇੱਥੇ ਰੱਖ ਦੀ।
ਕੂਲ ਕੂਲ ਮੌਸਮ।
ਖੂਬ ਅੱਛਾ ਮੌਸਮ।
ਹੁਣ ਤੁਸੀਂ ਕਿੱਥੇ ਜਾਣਾ ਅੱਜ? ਤੁਸੀਂ ਕਿਤੇ ਨਹੀਂ, ਤੁਹਾਡੀ ਬਦਲੀ ਹੁੰਦੀ। ਅੱਜ ਦਾ ਦਿਨ ਤੁਸੀਂ ਇੱਥੇ ਹੀ ਖੜੋਗਾ। ਠੰਡ ਹੈਗੀ, ਮੀਂਹ ਪੈਂਦਾ, ਬਾਰਿਸ਼ ਹੋਣ ਲੱਗ ਗਈ। ਇੱਧਰ ਆ ਜਾ, ਹੋਣ ਲੱਗ ਗਈ ਬਾਰਿਸ਼,
ਥੋੜੀ ਥੋੜੀ।
ਪੈਰ ਵੀ ਲਿਬੜ ਜਾਣਗੇ। ਤੇ ਮੈਂ ਟਿੱਡੀ ਨੂੰ ਦੇਖਣਾ ਸੀਗਾ।
ਲੈ ਤੂੰ ਹੀ ਫੜ।
ਹੈਲੋ ਪਰੀ, ਉਧਰ ਦੀ ਝਾਤੀ ਕਰੀ ਜਾਂਦੀ। ਪਰੀ ਆ ਸੀ, ਆ ਗਏ ਸੀ, ਆ ਗਏ ਸੀ। ਝਾਤੀ ਕਰਦੀ ਹੈ ਇੱਧਰ ਦੀ
ਚੁੱਪ ਕੁਝ ਕੁਝ ਕੁਝ।
ਚਿੱਡੀ ਜੀ। ਇਹਦੇ ਥੱਲੇ ਨਾ ਤੇ ਡੈਡੀ ਨੂੰ ਕਹਿਣ ਵਾਲਾ ਉਹ ਸਿੱਟਣ ਵਾਲੀ ਆ ਸੁੱਕੀ ਤੂੜੀ, ਗਿੱਲਾ ਹੋਇਆ ਪਿਆ ਥਾਂ।
ਕਿਉਂ? ਅੱਛਾ।
ਹੂੰ ਚਲੋ ਜੀ, ਹੁਣ ਆਪਾਂ ਆ ਕੇ ਬਲੌਗ ਨੂੰ ਕੰਟੀਨਿਊ ਕਰਾਂਗੇ। ਮੰਮੀ ਡਾਂਗ ਚੱਕ ਕੇ ਆ ਗਏ ਮੇਰੇ ਕੋਲੇ, ਕਹਿੰਦੀ ਦਸ ਕੱਪੜੇ ਧੋਣੇ ਆ ਕਿ ਨਹੀਂ?
ਹਾਂ, ਲੀੜੇ ਨੀ ਧੋਣ ਚਾਹੁੰਦੀ, ਚਾਰ ਦਿਨ ਹੋ ਗਏ ਕੱਪੜੇ ਨਹੀਂ ਧੋਤੇ ਗਏ।
ਚਾਰ ਦਿਨ। ਕੱਲ ਮੈਨੂੰ ਜਦੋਂ ਮੈਂ ਸਕੂਲੇ, ਮੈਨੂੰ ਕਹਿੰਦੇ ਕੱਪੜੇ ਧੋ ਲੈ, ਕੱਲ ਜੀ ਨਹੀਂ ਕਰੇ। ਮੈਂ ਕਿਹਾ ਮੈਂ ਨਹੀਂ ਧੋਂਦੀ ਅੱਜ। ਕਹਿੰਦੇ ਕੱਲ ਨੂੰ ਮੌਸਮ ਖਰਾਬ ਹੋਊ। ਮੈਂ ਆਖਿਆ ਮੰਮੀ ਕਿਵੇਂ ਬੋਲਣ ਲੱਗ? ਮੰਮੀ ਕਹਿੰਦੀ ਦਸ ਕੱਪੜੇ ਧੋਣੇ ਕਿ ਨਹੀਂ? ਮੈਂ ਕਿਹਾ ਡਾਂਗ
ਮੰਮਾ, ਮੇਰੀ ਭੈਣ।
ਡਾਂਗ ਲਓ ਬਈ। ਹੁਣ ਕਹਿ ਦਾਂਗੇ ਸੱਸ ਨੇ ਕੀਤਾ ਨੂੰਹ ਤੇ ਕਹਿਰ, ਡਾਂਗ ਭਰਾਈ।
ਮੰਮਾ, ਮੇਰੇ ਕੋਲ ਸਕੂਲ ਆਈ ਵਰਦੀ ਲਈ ਫੋਨ ਚੱਕਿਆ, ਮੈਂ ਥੋੜਾ ਜਿਹਾ ਫੋਨ ਦੇਖਿਆ, ਬਾਅਦ ਚ ਬਾਅਦ
ਚੁੱਪ ਕਰ, ਮੈਂ ਹੈਗੀ ਆ ਨਾ, ਚੁੱਪ ਕਰ। ਹਾਂ,
ਬਾਅਦ ਚ ਹਨਾ ਮੈਂ ਮੈਂ ਆਪਦਾ ਹੋਮਵਰਕ ਕਰਨ ਲੱਗੀ। ਹੁਣ ਮੈਂ ਹੋਮਵਰਕ ਹੀ ਕਰਨ ਲੱਗੀ ਹਾਂ। ਹੁਣ ਵੀ ਹਜੇ ਫੋਨ ਦੇਖੀ ਆਂ ਸੀ ਤੇ ਹਨਾ ਮੈਨੂੰ ਕੁੱਟਿਆ ਨਾਲੇ ਹੁਣ ਨੇ, ਤੇ ਹੁਣ ਆ ਕੇ ਬਾਹਰ ਹੁਣ ਇੱਥੇ ਆ ਗਈ।
ਤੇ ਤੂੰ ਤੇ ਤੂੰ ਕੰਮ ਕਰ ਲਿਆ ਉਹਦਾ?
ਕਰੀ ਜਾਨੀ ਆ ਮੈਂ।
ਤੇ ਫਿਰ ਕੋਈ ਨਹੀਂ, ਦਸ ਮਿੰਟ ਦੇਖਿਆ ਕਿ ਇਦੋਂ ਬਾਅਦ ਤਾਂ ਫਿਰ ਮੈਂ ਇਹਨੂੰ ਦੇਖਣ ਹੀ ਨਹੀਂ ਦਿੰਦੀ ਹੁੰਦੀ।
ਮੰਮਾ, ਹੁਣ ਇਹ ਕਹਿੰਦੀ ਨਾ
ਤੇਰਾ ਬਲੌਗ ਬਣਾਉਣ ਦਾ ਇਹ ਮਤਲਬ ਕੀ ਹੈ ਇੱਥੇ? ਵੀ ਇਹ ਫੋਨ ਦੇਂਦੀ ਆ ਵੀ ਮੈਡਮ ਕੋਲੇ ਪਹੁੰਚੇ ਗੱਲ, ਮੈਡਮ ਕੋਲੇ ਪਹੁੰਚਾਉਣਾ ਚਾਹੁੰਦੀ, ਤੇਰਾ ਰੀਜ਼ਨ ਇਹ ਆ।
ਵੀ ਹਾਂ।
ਫਿਰ ਕੋਈ ਨਹੀਂ, ਪੰਜ ਮਿੰਟ ਦੇਖਿਆ, ਪੰਜ ਮਿੰਟਾਂ ਤੋਂ ਬਾਅਦ ਤਾਂ ਮੈਂ ਦੇਖਣ ਹੀ ਨਹੀਂ ਦਿੰਦੀ ਫੋਨ ਤੁਹਾਨੂੰ।
ਤੇ ਮੰਮਾ ਇਹ ਕਹਿੰਦੇ ਹਨਾ, ਇਹ ਕਹਿੰਦੀ ਨਾ ਮੈਨੂੰ ਮੈਂ ਸ਼ਾਮ ਨੂੰ ਕਰੂੰਗੀ, ਉਹ ਵੀ ਰਾਤ ਨੂੰ।
ਤੂੰ ਆਪਦਾ ਪ੍ਰੂਫ ਦੇ ਵੀ ਦੇਖ ਮੰਮਾ ਇਹ ਚੱਕੀ ਫਿਰਦੀ ਰਹਿੰਦੀ ਆ, ਮੈਂ ਸਾਰਾ ਦਿਨ ਫੋਨ ਨੂੰ ਟੱਚ ਨਹੀਂ ਕਰਦੀ।
ਤੇ ਮੰਮਾ, ਇਹ ਤਾਂ ਟੱਚ ਕਰਦੀ ਆ।
ਤੂੰ ਬਹੁਤ ਮੈਂ ਹੋਵਾਂਗੀ, ਤੈਨੂੰ ਆਇਆ ਰਹਿੰਦਾ ਸਾਰਾ ਦਿਨ ਬਸ ਮੈਂ ਇਹਦੀਆਂ ਸ਼ਰਾਰਤਾਂ ਦਿਖਾਉਂਦੀ ਰਵਾਂ ਬਲੌਗ ਦੇ ਵਿੱਚ। ਜਾਂ ਤੇਰੇ ਕੰਨ ਸਾਫ਼ ਕਰਾਂ, ਡੱਕਾ ਲੈ ਕੇ ਆ।
ਮੇਰੀ ਗੱਲ ਸੁਣ, ਤੇਰੇ
ਹਾਂ
ਨੱਕ ਖਤਮ ਹੋ ਗਏ,
ਪਿਓ ਦੇ ਚਿੱਟੇ ਲੀੜੇ ਵੀ ਉੱਥੇ ਆ, ਉਹਦੇ ਵਿੱਚ ਹੀ ਟੋਕਰੀ
ਹਾਂ,
ਨੱਕੇ ਖਤਮ ਹੋ ਗਏ, ਨੱਕੇ ਖਤਮ ਹੋ ਗਏ,
'ਚ, ਤੇ ਮੇਰੇ ਲੀੜੇ ਵੀ ਨਵੇਂ ਉੱਥੇ ਹੀ ਆ।
ਮੰਮੀ ਮਾੜੀ ਚਾਹ ਦਿੱਤੀ ਕਰਦੇ ਘੁੱਟ।
ਉਹ ਕਿੱਥੇ ਡੱਬੀ?
ਹੈਲੋ।
ਖਤਮ ਹੋ ਗਏ।
ਸਕੂਲਾਂ ਦਾ ਨਾ ਪਹਿਲਾਂ ਸਕੂਲ ਦੇ ਵਿੱਚ ਅੱਜ ਜੀ ਕਰਦਾ ਸੀ ਵੀ ਕੁਝ ਅੱਜ ਮਿੱਠਾ ਬਣਾ ਕੇ ਖਾਵਾਂਗੇ, ਠੰਡ ਹੈ ਹਨਾ ਮੰਮੀ?
ਹੂੰ।
ਪਰ ਸਾਡੇ ਆਉਂਦੇ ਨੂੰ ਵੀ ਡੱਬਾ ਆ ਗਿਆ, ਡੱਬਾ ਲੱਡੂਆਂ ਦਾ। ਤੇ ਡੱਬਾ ਵੀ ਹੈ ਜਿਹੜਾ, ਲੱਡੂ ਵੀ ਹੈ ਨਾ ਜਿਹੜੇ ਬੜੇ ਟੇਸਟੀ ਨੇ। ਆਪਣੇ ਰਿਸ਼ਤੇਦਾਰੀ ਚ ਹੋਇਆ ਮੁੰਡਾ, ਮੁੰਡੇ ਦੇ ਲੱਡੂ ਆ ਗਏ ਅੱਜ ਆਪਾਂ ਨੂੰ। ਖਾਧਾ ਨੀ ਤੂੰ ਅਜੇ ਤੱਕ?
ਹੂੰ।
ਅੰਦਰ ਹੀ ਫਿਰਦੀ ਹੈਗੀ ਫਿਰ, ਨਾਲੇ ਚਾਹ ਪੀ ਲਾ। ਕੱਪ ਕੋਠੇ ਤੇ ਸਿੱਟਿਆ ਪਿਆ, ਜੇ ਮੰਮੀ ਉਹਦੇ ਚ ਫਸ ਜਾਂਦਾ ਨਾਰਦਾਨੇ ਜੇ ਚ।
ਹਾਂ, ਹੋਰ ਆਹ ਸਿੱਟਿਆ ਪਿਆ ਵੇਖ ਉਹਦਾ। ਤੇ ਮੈਂ ਉਹਦੇ ਮੈਨੂੰ ਪਤਾ ਸੀ
ਦੇਖ ਤੜਕੇ ਕਿਵੇਂ ਦਾ ਮੌਸਮ ਸੀਗਾ ਹਨਾ, ਹੁਣ ਰੱਬ ਨੇ ਧੁੱਪ ਕੱਢ ਲਈ।
ਹੂੰ ਵੀ ਸੰਡੇ ਨੂੰ ਫੇਰ ਭੇਜਣਾ।
ਹੋ ਜੀ ਆਪਾਂ ਵੀ ਉਹਦੀ ਮਸ਼ੀਨ ਚੱਲਦੀ ਕਰਿਆ ਏ।
ਨਹੀਂ, ਆ ਵੇਖੇ ਆ ਟੈਂਕੀ ਦਾ ਬਾਹਰ ਕਿਹਨੇ ਖੋਲਿਆ?
ਮੰਮੀ ਵੇਖੀ ਜਾਂਦੀ ਨੇ ਘਰ ਕਿਵੇਂ ਪਾਉਣ ਲੱਗ ਗਏ, ਕਹਿੰਦੀ ਹੈਂ
ਟੈਂਕੀ ਦਾ ਬਾਹਰ ਖੁੱਲਾ ਪਿਆ ਆਪਣੇ ਤੋਂ।
ਕਿਹੜੀ ਟੈਂਕੀ ਦਾ?
ਆ ਇਹ ਉਹਦੇ ਕੋਠੇ ਚੜ੍ਹ ਕੇ ਦੇਖ ਦੂਖ ਕੇ ਗਈਆਂ ਹੋਈਆਂ।
ਹੂੰ
ਆ ਡੀਕਰੇ ਕਿੰਨੇ ਪਏ ਆ। ਮੈਂ ਕਿੰਨਾ ਚਿਰ ਹੋ ਗਿਆ ਕੋਠੇ ਤੇ ਨੀ ਚੜੀ।
ਕੱਪ ਚੱਕ ਲਿਆਂਦਾ?
ਉਹ ਪਿਆ ਸੀ ਚੱਕਣਾ।
ਇਹਦੇ 'ਚ ਫਸ ਜਾਂਦਾ, ਮੁੜ ਕੇ ਪਾਣੀ ਨਹੀਂ ਨਿਕਲਣਾ ਸੀਗਾ। ਕਣਕਾਂ ਦੇ ਖੱਡੀਆਂ ਸੋਹਣੀਆਂ ਲੱਗਦੀਆਂ। ਹੁਣ ਇੱਧਰ ਕੀ ਆ? ਇੱਧਰ ਕੀ ਆ?
ਇਧਰ ਅੜੇ ਪਏ ਪਰਨਾਲੇ ਦੇ ਵਿੱਚ ਕਾਗਜ਼।
ਟਾਲੀਆਂ ਉਗੜੀਆਂ ਪਈਆਂ
ਹੂੰ।
ਆ, ਤੌੜਾ ਫੁੱਟਿਆ ਲੱਗਦਾ ਹਨਾ।
ਹਾਂ, ਇਹ ਭੰਨ ਭੁੰਨ ਕੇ ਗੰਗਾ ਡੀਕ ਖੇਡਦੀਆਂ ਡੀਕ। ਇੱਕ ਤਾਂ ਲਫਾਫਾ ਇਹਨਾਂ ਦਾ ਖੇਡਾਂ ਵਾਲਾ ਹਾ ਪਿਆ, ਖੇਡਾਂ ਪਤਾ ਨੀ ਕਿੱਧਰ ਗਈਆਂ।
ਚਲੋ ਚੱਲੀਏ। ਯੂਨੀਫਾਰਮ ਵੀ ਚੇਂਜ ਕੀਤੀ, ਉਵੇਂ ਫਿਰਦੀ। ਕੀ ਕਹਿੰਦੇ ਆ?
ਮੰਮਾ
ਅਹ ਉਹਦੇ ਨਾਲ ਵਾਟਰ ਕਲਰ ਨਾਲ ਲਾਈਨ ਬਣਾਉਣਾ ਕਹਿੰਦੀ, ਬਣਾ ਦੇਂਗੇ। ਮੈਂ ਮੈਨੂੰ ਨਹੀਂ ਬਣਾਉਣਾ ਆਉਂਦਾ।
ਲੋਇਨ।
ਕਹਿੰਦੀ ਆਪਾਂ ਫੋਨ ਤੋਂ ਵੇਖ ਕੇ ਬਣਾ ਲਾਂਗੇ।
ਹਾਂ,
ਮੈਮ ਨੇ ਦਿੱਤਾ ਬਣਾਉਣ ਲਈ। ਇੱਕ ਤਰੀਕਾ ਵੀ ਮੈਨੂੰ ਯਾਦ ਹੈ ਕਿਵੇਂ ਬਣਾ ਸਕਦੇ ਆ, ਪਰ ਆਹ ਕੰਮ ਕਰਾਂ।
ਬਣਾ ਲਾਂਗੇ ਫਿਰ। ਆ ਪੈਸੇ ਕਿੱਥੋਂ ਰੱਖੇ? ਤੇ ਮੰਮੀ ਗਿਣ ਗਿਣ ਬਦਲੇ ਲੱਗੀ ਗਿਣ ਗਿਣ। ਪਹਿਲਾਂ ਮੰਮੀ ਨੇ ਡਾਂਗ ਚੱਕ ਕੇ ਕੱਪੜੇ ਧੋਆਏ, ਫਿਰ ਡਾਂਗ ਨਾਲ ਹੀ ਇੱਕ ਲੱਡੂ ਦਿੱਤਾ। ਹੁਣ ਤਾਂ ਤੁਹਾਡੇ ਆ ਠੀਕਰੇ ਖਲਿਆਰੇ ਹੋਏ ਭਰ ਕੇ ਲਿਆਂਦਾ ਬੱਠਲ ਮੰਮੀ ਨੇ ਭਰਿਆ।
ਆ ਕਿਤੇ ਕੱਪ ਨਾ ਸੁੱਟਿਆ ਈ।
ਪਾਪਾ ਹੀ ਸੱਟ ਹੀ ਆਵਾਂਗੇ। ਕਿੱਥੇ ਸਿੱਟਣਾ ਇਹ?
ਉਹ ਪਰੇ ਰੂੜੀ ਦੇ ਪਰਲੇ ਪਾਸੇ,
ਘੰਟਾ ਹੋ ਗਿਆ ਮੈਂ ਵਰਦੀ ਨਹੀਂ ਚੇਂਜ ਹੋਈ।
ਪਰਲੇ ਪਾਸੇ ਸੱਟ ਦੇ।
ਹਾਂਜੀ, ਟਾਈਮ ਹੋ ਗਿਆ ਸਵਾ ਪੰਜ ਦਾ ਤੇ ਆਪਾਂ ਕੱਪੜੇ ਵਗੈਰਾ ਸਟਿਚ ਕਰ ਸਟਿਚ ਕਰ ਰਹੇ ਸੀ, ਮੈਂ ਕਿਹਾ ਧੋ ਰਹੇ ਸੀ।
ਨਹੀਂ ਵੇਖ ਲੈ, ਡੂਢ ਘੰਟਾ ਹੋ ਗਿਆ ਲੱਗਿਆ
ਹਾਂ, ਮੈਂ ਸਪੈਸ਼ਲ ਸੋਡਾ ਬਲੌਗ ਹੀ ਬਣਾਉਣ ਆਈ ਆ। ਮੈਂ ਕਿਹਾ ਵੀ
ਆ ਲੱਗਿਆ ਪਿਆ ਪਸ਼ੂਆਂ ਜੀ, ਪਹਿਲਾਂ ਪਸ਼ੂ ਨੀਰਾ ਪਾਇਆ, ਪਸ਼ੂ ਬਾਹਰ ਕੱਢੇ।
ਬੰਦਾ ਕੀ ਕੰਮ ਹੋਰ ਕਰ ਲੂਗਾ?
ਹਾਂ, ਕੋਈ ਹੋਰ ਕੀ ਕਰ ਲੂਗਾ ਹਨਾ।
ਹਾਂ, ਚਾਰ ਪਸ਼ੂਆਂ ਤੇ ਘੰ- ਘੰਟਾ ਕਿਹੜਾ, ਡੇਢ ਘੰਟਾ ਹੋ ਗਿਆ ਤੁਹਾਨੂੰ ਲੱਗੇ ਪਿਆ ਨੂੰ।
ਤੇ ਹੋਰ ਅਚਾਰ ਲਾਇਆ, ਨੀਰਾ ਕੁਤਰਿਆ, ਉਹ ਸਾਰਾ ਸਾਫ਼ ਕੀਤਾ ਹਨਾ, ਬੋਕਰ ਮਾਰੀ।
ਹਾਂ, ਉਧਰੋਂ ਵੀ ਮੈਂ ਸੁੰਬਰਦੀ ਆ ਅੱਜ, ਉੱਥੇ ਸਫਾਈ ਕਰਦਾ ਹੈ।
ਨਾ ਸੁੰਬਰੀ ਨਾ ਹੁਣ ਇੱਥੋਂ ਮਾਮਾ ਕਿਹੜਾ ਗੋਹਾ ਟਾਲਤਾ, ਉਹਦੇ ਉੱਤੇ ਹੀ ਸੁੱਕ ਪਾ ਦਿਆਂਗੇ, ਹੁਣ ਬਹਿ ਜਾਣਗੇ, ਨਹੀਂ ਉਹ ਸੁੱਕ ਖਰਾਬ ਹੋ ਜਾਊਗੀ।
ਆ ਹੁਣ ਸਾਫ਼ ਕਰ ਦਿਓ ਡੱਗੀ।
ਨਹੀਂ ਨਹੀਂ, ਉਹਨੂੰ ਪਾਣੀ ਪਿਆਉਣਾ।
ਹੂੰ, ਭਰ ਗਈ ਬਾਲਟੀ ਤਾਂ। ਮੈਂ ਵੀ ਕੱਪੜੇ ਧੋਈ ਜਾਂਦੀ ਸੀ, ਮਸ਼ੀਨ ਚੱਲੀ ਜਾਂਦੀ ਸੀ। ਅੱਜ ਗੱਡੀ ਦੀ ਵੀ ਸਾਫ਼ ਸਫਾਈ ਕਰੀ ਬੈਠੇ ਆ। ਦੇਖੋ, ਨੀਲਾ ਨੀਲਾ ਆਸਮਾਨ ਹੋ ਗਿਆ, ਵਧੀਆ ਮੌਸਮ ਸਾਫ਼ ਹੋ ਗਿਆ। ਹਾਂਜੀ, ਤੁਸੀਂ ਆਏ ਨਹੀਂ ਸੀ ਵਲੌਗ ਦੇ ਵਿੱਚ, ਤੁਸੀਂ ਕਿਵੇਂ ਰਹਿ ਸਕਦੇ ਹੋ? ਮੂੰਹ ਚੱਕਦੇ ਅਜੇ ਨਹੀਂ ਮੈਂ ਧਾਰ ਕੱਢਦੀ, ਖੜ ਜਾ, ਮੈਨੂੰ ਕੱਪੜੇ ਧੋ ਲੈਣ ਦੇ। ਠੀਕ ਹੈ, ਕੱਪੜੇ ਧੋ ਧਵਾਈ ਕਰਦੀ ਹੈ ਜੀ ਜੀ।
ਲਓ ਜੀ, ਟਾਈਮ ਹੋ ਗਿਆ ਪੌਣੇ ਸੱਤ ਦਾ। ਕੱਪੜੇ ਵਗੈਰਾ ਆਪਣੇ ਧੋਤੇ ਗਏ ਤੇ ਮੈਂ ਲੱਗੀ ਸੀ ਪੋਚਾ ਲਾਉਣ ਤੇ ਦਾਦੀ ਪੋਤੀ ਗੁੰਨ ਰਹੀ ਆਟਾ। ਹੁਣ ਤਾਂ ਨਵਰੀਤ, ਸੱਚ ਮੈਂ ਤਾਂ ਸਬਜ਼ੀ ਬਣਾਉਣੀ ਆ ਹਨਾ, ਸਬਜ਼ੀ ਬਣਾਵਾਂ ਪਹਿਲਾਂ।
ਚੱਲ ਮੈਂ ਇੱਥੇ ਬਣਾ ਲਾ।
ਨਹੀਂ, ਮੈਂ ਬਣਾਉਂਗੀ ਆਪੇ।
ਫਿਰ ਚੰਗਾ, ਇੱਥੇ ਬਣਾ ਲਾ, ਇਹਨੂੰ ਲਾ ਦੇ ਜੇ ਸੀਟੀ ਵੱਜ ਗਈ।
ਮੇਰੇ ਗੱਲ ਸੁਣ ਮੰਮੀ, ਬਾ ਮੈਂ ਕੱਲਾ ਬਰਾਂਡੇ 'ਚ ਪੋਚਾ ਲਾਉਣਾ, ਮੈਂ ਬਰਾਂਡੇ 'ਚ ਪੋਚਾ ਲਾ ਕੇ ਮੈਂ ਸਬਜ਼ੀ ਆਪੇ ਬਣਾਉਂਗੀ ਮਿੱਠੀ ਜੀ। ਮੈਂ ਬਾਹਲਾ ਮਸਾਲਾ ਮਸੂਲਾ ਜਿਹਾ ਨਹੀਂ ਪਾਉਣਾ, ਸਿੰਪਲ ਜੀ ਦਾਲ ਸਬਜ਼ੀ ਸਬਜ਼ੀ ਬਲਗਾ ਬਣੀ ਸੀ ਫਿਰ ਰਾਤ ਵਾਲੀ ਸਬਜ਼ੀ ਮੈਨੂੰ ਸਵਾਦ ਲੱਗੀ।
ਮੈਂ ਤਾਂ ਰਾਤ ਮੈਂ ਰਾਤ ਮਸਾਲਾ ਪਾਇਆ ਹੀ ਨਹੀਂ। ਮੈਂ ਤਾਂ ਮੈਂ ਤਾਂ ਮਸਾਲਾ ਆਪ ਖਾਣਾ ਨਹੀਂ, ਮੈਂ ਤਾਂ
ਮੈਨੂੰ ਤਾਂ ਮਸ- ਬਾਹਲੇ ਮਸਾਲੇ ਵਾਲੀ ਸਬਜ਼ੀ ਸਵਾਦ ਨੀ ਲੱਗਦੀ ਗੀ, ਸਿੰਪਲ ਜੀ ਦਾਲ ਸਬਜ਼ੀ ਜੀ ਹੋਵੇ ਸਵਾਦ ਲੱਗਦੀ ਆ।
ਮਟਰ ਬਹੁਤ ਲੱਗੇ ਪਏ, ਚੱਲ ਸਵੇਰੇ ਲੈ ਜੀ ਜੇ ਬਾਲੇ ਪਾਪਾ ਵਾਹ ਲਿਆਏ ਸਕੂਲ ਗਗਨ ਕੇ ਦੇ ਦਾਂਗੇ ਕੁਛ।
ਕਿਵੇਂ? ਕੀ?
ਮਟਰ ਬਾਵਾ ਲੱਗੇ ਪਏ ਸੀਗੇ।
ਓਕੇ। ਲਓ ਜੀ, ਪੋਚਾ ਲਾ ਦੇ ਫਿਰ ਨਾ ਤੜਕੇ ਸਾਫ ਸਫਾਈ ਕਰਨੀ ਹੈ ਜਿਹੜੀ ਸੌਖੀ ਹੋ ਜਾਂਦੀ। ਝਾੜੂ ਹੈ ਜਿਹੜਾ ਮਿੰਟਾਂ ਸਕਿੰਟਾਂ ਦੇ ਵਿੱਚ ਨਿਕਲ ਜਾਂਦਾ। ਜਦੋਂ ਐਂ ਜੇ ਆ ਦਾਗ ਜੇ ਦਿਸੀ ਜਾਂਦੇ ਨੇ ਕਈ ਫਰਸ਼ ਤੇ ਦਿਸਦੇ ਵਾਲੇ ਆ, ਲਾਉਣਿਆ ਪੈਂਦਾ ਪੋਚਾ। ਪੋਚਾ ਲਾਏ ਬਿਨਾਂ ਰਹਿ ਨਹੀਂ ਸਕਦੇ। ਹਾਂਜੀ, ਕੀ ਕਰ ਰਹੇ ਆ ਬੇਟੇ?
ਮੈਂ ਲੱਡੂ ਖਾਣਾ।
ਹੁਣ ਲੱਡੂ ਖਾਣ ਦਾ ਟਾਈਮ ਹੈ। ਸੁਬਾਹ ਚਾਹ ਨਾ ਖਾ ਲਈ, ਰੋਟੀ ਬਣ ਜੂਗੀ ਬਸ ਥੋੜੇ ਟਾਈਮ ਨੂੰ ਮੁੜ ਕੇ ਫਿਰ ਤੁਸੀਂ ਰੋਟੀ ਨਹੀਂ ਖਾਂਦੇ ਰੱਜ ਕੇ।
ਅੱਧਾ ਖਾਊਂਗਾ।
ਹੂੰ, ਅੱਧੇ ਨਾਲ ਤਾਂ ਰੱਜ ਜਾਏਂਗੀ। ਲੋ ਜੀ, ਨਿਬੜ ਗਏ ਕੰਮ। ਫਿਰ ਰਸੋਈ 'ਚ ਜਾ ਕੇ ਵਲੌਗ ਨੂੰ ਕੰਟੀਨਿਊ ਕਰਦੇ ਹਾਂ। ਮੈਂ ਸਬਜ਼ੀ ਬਣਾਉਂਗੀ ਆਪਦੀ।
ਸਬਜ਼ੀ ਬਣਾ ਲਈ ਹੁਣ?
ਮੰਮੀ ਨੇ ਬਣਾਤੀ।
ਬਣਾ ਤੀ। ਹੂੰ ਸੁੱਕੀ ਬਣਾ ਲਈ
ਸੁੱਕੀ। ਹੌਲੀ ਪੁੱਤ, ਪਾਣੀ ਨਾ ਡੋਲ ਦੇ ਤੂੰ।
ਜੋ ਕੀ ਕਰਦੀਆਂ
ਮੈਂ ਪੋਚਾ ਲਾਉਣ ਲੱਗੀ, ਮੰਮੀ ਨੇ ਬਣਾਤੀ ਮਗਰੋਂ। ਇਹਨੇ ਆਟਾ ਗੁੰਨਤਾ। ਆਈ ਕੰਮ ਹੋ ਜਾਂਦੇ ਨੇ ਬਸ। ਆ ਕਾਹਦੇ ਲਈ ਭਾਈ ਫਿਰਦਾ ਜਿਹੜਾ ਹੋਕਾ ਦੇਈ ਜਾਂਦਾ?
ਕਾਹਦੇ ਵਾਲਾ
ਮੈਂ ਕਿਹਾ ਕੰਪਨੀ ਦੇ ਦਈਏ।
ਆਪਣੀ ਗੱਲਾਂ ਦੀ।
ਗੱਲਾਂ ਦੀ ਕੋਲੇ ਖੜ ਜਾਂਦੇ ਆ ਇੱਥੇ। ਮੰਮੀ ਹਜੇ ਰੋਟੀ ਲੱਗਦੇ ਸੀ।
ਹੂੰ।
ਮੰਮੀ ਕਹਿੰਦੇ ਸੋਨੂੰ ਵੇਟ ਕਰਦੇ ਸੀ, ਕਹਿੰਦੇ ਆ ਜਾਂਦੇ ਫਿਰ ਰੋਟੀ ਲੱਗਾਂਗੇ।
ਬਸ ਮੈਂ ਨੀਰਾ ਪਾਤਾ।
ਮੈਂ ਵੀ ਆਪਦੇ ਉਧਰੋਂ ਕੰਮ ਕੁੰਮ ਨਿਬੇੜ ਲਏ ਸਾਰੇ ਤੇ ਮੈਂ ਕਿਹਾ ਚੱਲ ਇੱਧਰ ਆ ਜਾਂਦੇ ਆ ਹੁਣ ਦਸ ਮਿੰਟ। ਸਿੰਮੂ ਵਰਗਿਆਂ ਨੂੰ ਬਿਠਾ ਕੇ ਆਈ ਸੀ ਪੜ੍ਹਨ, ਉਹ ਪੜ੍ਹੀ ਜਾਂਦੀਆਂ ਸੀ।
ਸਹੀ ਹੈ ਨਾ?
ਹੂੰ, ਮੈਂ ਜਦ ਦੇਖਿਆ ਉਧਰ ਬਾਰੀ ਵਿੱਚ ਦੀ, ਮੈਂ ਕਿਹਾ ਤੁਸੀਂ ਅਜੇ ਪੱਠੇ ਰਲਾਈ ਜਾਂਦੇ ਆ।
ਚੱਲ ਪੈ ਜਾ।
ਬਸ ਆਹੀ ਰਹਿ ਗਏ।
ਹਾਂ ਹਾਏ।
ਦੇਖਿਓ ਇੱਧਰ ਦੇਖਿਓ। ਹਾਏ, ਇੰਨਾ ਪਸੀਨਾ! ਮੇਰਾ ਤਾਂ ਸਿਰ ਠਰੀ ਜਾਂਦਾ ਤੇ ਮੈਂ ਤਾਂ ਟੋਪੀ ਲਿਆਈ।
ਟੋਕਰੇ 'ਚ ਪਤਾ ਭਾਰੇ ਟੋਕਰੇ ਚੱਕੇ ਚ ਹਰੀ।
ਟੋਕਰਿਆਂ ਨਾਲ ਹੋ ਗਿਆ।
ਪਸ਼ੂ ਘਟਾ ਲਈਏ ਆਪਾਂ।
ਪਸ਼ੂ ਤਾਂ ਕਿੰਨੇ ਗਾ।
ਦੇਖੋ ਕਿੰਨਾ ਟਾਈਮ ਸ਼ਾਮ ਨੂੰ ਤੁਹਾਡਾ ਸਾਰੇ ਸ਼ਾਮ ਦੀ ਦਿਹਾੜੀ ਇੱਧਰ ਲੈ ਜਾਂਦੀ ਹੈ।
ਉਹ ਵਧੀਆ, ਵਿਹਲਾ ਮਨ ਸ਼ੈਤਾਨੀ ਦਾ ਘਰ ਹੁੰਦਾ ਹੈ।
ਐਂ ਤਾਂ ਵਧੀਆ ਹੈਗਾ।
ਆਪਦੇ ਕੰਮ ਲੱਗੇ ਆ, ਜੇ ਵਿਹਲੇ ਹੋਵਾਂਗੇ ਕਿਤੇ ਜਾ ਕੇ ਬਾਹਰ ਬੈਠਾਂਗੇ, ਕਿਸੇ ਨਾਲ ਬੋਲਾਂਗੇ, ਲੜਾਂਗੇ, ਕੋਈ ਗੱਲ ਨਿਕਲ ਜਾਂਦੀ ਹੈ, ਕੋਈ ਚੰਗੀ ਲੱਗਦੀ ਹੈ, ਕੋਈ ਮਾੜੀ ਲੱਗਦੀ ਹੈ।
ਹੂੰ
ਲੋੜ ਹੀ ਕੀ ਹੈ?
ਉਹ ਤਾਂ ਵਧੀਆ ਵੈਸੇ, ਕੋਈ ਬਾਲੇ ਜ਼ਿਆਦਾ ਵੀ ਨਹੀਂ ਤੇ ਉਹ ਹੈ ਨੀ ਗੇ।
ਵਧੀਆ ਆਪਦਾ ਵਧੀਆ ਆਪਦਾ ਘਰੇ ਕੰਮ ਹੁੰਦੇ ਆ।
ਉਹ ਕਹਿੰਦੀ ਸੀ ਵੀ ਚਲ ਕਈ ਵਾਰੀ ਮੇਰੇ ਨੂੰ ਇਕੱਲੀ ਨੂੰ ਸਾਂਭਣੇ ਪੈ ਜਾਂਦੇ ਆ।
ਉਹ ਐਂ ਤਾਂ ਫਿਰ ਕੋਈ ਨਾ ਕੋਈ ਹੱਲ ਹੁੰਦਾ ਹੀ ਹੈ।
ਹੱਸੀ ਨਹੀਂ, ਪਸ਼ੂ ਤਾਂ ਆਪਣੇ ਕਿੰਨੇ ਕਾ ਸਾਂਭੇ ਜਾਂਦੇ, ਚਲੋ ਹੌਲੀ ਹੌਲੀ ਜਦੋਂ ਟਾਈਮ ਆਊਗਾ ਉਦੋਂ ਵੇਚੀ ਜਾਣਗੇ।
ਹਾਂ ਹਾਂ, ਬਸ ਆਪਣੀ ਕਾਲੀ ਜਦੋਂ ਸੂਣ ਵਾਲੀ ਹੋਈ ਉਹ ਵੇਚ ਦਿਆਂਗੇ, ਠੀਕ ਹੈ।
ਹੂੰ
ਤੇ ਆ ਚਿੱਟੀ ਇਹ ਵੇਚੀ ਜਾਊਗੀ।
ਆਪਾਂ ਹੀ ਰੱਖਿਆ ਵੈਸੇ, ਪਾਪਾ ਤਾਂ ਬਹੁਤ ਕਹਿੰਦੇ ਸੀਗੇ ਕਿ ਪਸ਼ੂ ਘਟਾ ਲਓ, ਅਸੀਂ ਕਿਹਾ ਚੱਲ ਕੁਛ ਨਹੀਂ ਹੁੰਦਾ।
ਉਹ ਫਿਰ ਆਇਆ ਨਾ, ਕੁਛ ਨਹੀਂ ਹੁੰਦਾ, ਮੈਂ ਕਿਹਾ ਚੱਲ ਵੇਖ ਲਾਂਗੇ ਆਪ ਧੱਕਾ।
ਝੋਨੇ ਦੇ ਵੇਲੇ ਕੰਮ ਜ਼ਿਆਦਾ ਹੁੰਦਾ ਜਾਂ ਕਣਕਾਂ ਦੇ ਵੇਲੇ, ਦੋ ਚਾਰ ਦਿਨਾਂ ਦੀ ਉਹ ਨੇ, ਉਦੋਂ ਨਹੀਂ ਵਿਕਣੀਆਂ ਹਜੇ।
ਉਦੋਂ ਨੂੰ ਉਦੋਂ ਨੂੰ ਨੇੜੇ ਹੋ ਜੇ ਕੰਮ, ਉਦੋਂ ਨੂੰ ਉਦੋਂ ਨੂੰ ਵੇਚ ਹੀ ਜਾਣਗੀਆਂ ਦੋ। ਕਾਲੀ ਦਾ ਵੇਚ ਦੂ ਅਸੀਂ,
ਉਹ ਜੁਲਾਈ ਚ ਸੂਗੀ ਮੇਰੇ ਹਿਸਾਬ ਨਾਲ ਤੇ ਕਿ ਜੂਨ ਚ ਸੂਗੀ।
ਆਪਾਂ ਤਾਂ ਸੂਣ ਤੋਂ ਪਹਿਲਾਂ ਹੀ ਵੇਚਣੀ ਆ ਉਹ।
ਆਹੋ ਫਿਰ ਕੋਈ ਪੰਦਰਾਂ ਦਿਨਾਂ ਦਾ ਫਰਕ ਪੈ ਜਾਂਦਾ ਕੋਈ।
ਆਹੋ, ਹੁਣ ਤੇ ਵਿਕਦੀ ਦਾ ਖੈਰ ਦਿਨਾਂ ਦੀ ਹੁੰਦਾ ਪਸ਼ੂ,
ਹੂੰ
ਬਾਹਲੀ ਕੱਚੀ ਤਾਂ ਵੇਚਣ ਦਾ ਫਿਰ ਪੈਸੇ ਨਹੀਂ ਵੱਟੇ ਜਾਂਦੇ, ਬਾਹਲਾ ਕੱਚਾ ਵੀ ਨਹੀਂ ਫਿਰ ਹੁੰਦਾ।
ਹੂੰ ਰੱਬ ਨੇ ਦਿਨ ਜਿਹਾ ਸੋਹਣਾ ਲਾ ਹੀ ਲਿਆ।
ਹਾਂ, ਮੈਂ ਅੰਦਰ ਲਾਉਣਾ ਪੈਣਾ ਜੀ ਫੇਰ ਨਹੀਂ
ਹੂੰ ਕੀ ਕਹਿਣੇ ਹੋ? ਕੁਛ ਨਹੀਂ ਕਿਹਾ, ਬਸ ਰਲ ਗਏ ਪੱਠੇ।
ਬਸ ਚੱਕ ਕੇ
ਖਲ ਖਰਾ ਕਿੱਥੇ ਰੱਖਣੇ ਚੱਕ ਕੇ? ਅੱਛਾ ਜਿਹੜਾ ਜਰਸੀ ਨੂੰ ਪਾਉਣਾ ਹੁੰਦਾ।
ਉਸੇ ਤੇ ਰੱਖਣਾ ਟੋਕਰਾ। ਹੂੰ।
ਛੋਟਾ ਟੋਕਰਾ ਭਰ ਦਿਓ ਫਿਰ, ਉਹ ਤਾਂ ਮੈਂ ਚੱਕ ਕੇ ਸਿੱਟ ਦੇਣੀ, ਜਿਹੜਾ ਵੱਡਾ ਨਾ ਬਾਹਲਾ ਜ਼ਿਆਦਾ ਭਾਰਾ ਉਹ ਮੇਰੇ ਤੋਂ ਚੱਕਿਆ ਨਹੀਂ ਜਾਂਦਾ ਫਿਰ ਤੜਕੇ ਤੜਕੇ। ਤੜਕੇ ਕਈ ਵਾਰ ਤੁਸੀਂ ਲੇਟ ਹੋ ਜਾਂਦੇ ਹੋ, ਫਿਰ ਉਦੋਂ ਉਹ ਖੜੀ ਰਹਿੰਦੀ ਹੈ, ਧਾਰ ਕੱਢ ਕੇ ਉਹਨੂੰ ਐ ਹੁੰਦਾ ਵੀ ਮੈਨੂੰ ਪੱਠੇ ਪਾਉਣ। ਕਿਵੇਂ ਮੇਥੇ ਆ ਗਏ? ਸੋਹਣੇ ਆ ਮੇਥੇ ਤਾਂ ਕੱਚੇ ਕੱਚੇ, I don't like. ਇਹ ਵਧੀਆ ਮੇਥੇ ਸੋਹਣੇ ਆ। ਕਿ ਤਰੇਲ ਪਈ ਪਈ ਉੱਤੇ ਇਹਨਾਂ ਦੀ, ਕਿ ਧੋਤੇ ਆ ਪਰ ਪਾਪਾ ਧੋ ਕੇ ਲਿਆਏ ਹੋਣਗੇ। ਲਓ ਭਈ ਸਾਡੇ ਤਾਂ ਰੋਟੀਆਂ ਦਾ ਨਾ ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲੀ ਜਾਂਦੇ। ਇੱਧਰ ਸਬਜ਼ੀ ਬਣੀ ਹੈ ਗਾਜਰਾਂ ਤੇ ਸੂੰਗਰੇ ਕਹਿ ਦਿੰਦੇ ਆ ਕਿ ਮੂੰਗਰੇ। ਮੈਂ ਬਣਾਈ ਹੈ ਗਾਜਰਾਂ ਮਟਰਾਂ ਦੀ ਸਿੰਪਲ ਸਬਜ਼ੀ। ਸਮਰੀਤ ਦੇਖੋ ਇਹਨਾਂ ਦੇ ਨਾ ਚਕਲੇ ਵੇਲਣੇ ਪਹਿਲਾਂ ਕਾਫੀ ਟਾਈਮ ਹੋ ਗਿਆ ਉਦੋਂ ਲਿਆ ਕੇ ਦਿੱਤੇ ਸੀਗੇ। ਸਮਰੀਤ ਤਾਂ ਵਧੀਆ ਰੋਟੀ ਵੇਲ ਲੈਂਦੀ, ਨਵਰੀਤ ਨੂੰ ਵੇਲਣੀ ਨਹੀਂ ਆਉਂਦੀ। ਨਵਰੀਤ ਐ ਚੂਰੀ ਚੂੜੀ ਧਰ ਲੈਂਦੀ ਆ, ਫੇਰ ਧਰ ਕੇ ਰੋਟੀਆਂ ਪਕਾਉਂਦੀ ਆ। ਹੁਣ ਇਹ ਕਹਿਣਾ ਕਿ ਚੂੜੀ ਵਾਲੀਆਂ ਰੋਟੀਆਂ ਹਨਾ। ਇੱਕ ਗੁੱਤ ਤੇਰੀ ਖੁੱਲੀ ਦੀ ਖੁੱਲੀ, ਹੁਣ ਭੈਣ ਆਖੂਗੀ ਬਹੁਤ ਟਾਈਮ ਹੋ ਗਿਆ ਸੀ ਨਵਰੀਤ ਦੀ ਨਾ ਇੱਕ ਗੁੱਤ ਖੁੱਲੀ ਨਹੀਂ ਸੀਗੀ, ਤੇ ਹੁਣ ਨਵਰੀਤ ਦੀ ਫੇਰ ਖੁੱਲਣ ਲੱਗ ਗਈ ਗੁੱਤ ਇੱਕ ਹਨਾ। ਅੱਜ ਜਿਵੇਂ ਖੁੱਲੀ ਉਵੇਂ ਹੀ ਲਈ ਫਿਰਦੀ ਹੈ। ਖਾ ਲੈ ਸਾਰਿਆਂ ਦੀਆਂ ਭਾਂਤ ਭਤੇਲੀਆਂ ਸਬਜ਼ੀਆਂ। ਆਹ ਸਬਜ਼ੀ ਬਣੀ ਪਈ ਹੈਗੀ ਉਹ ਪੱਤਾ ਪੱਤਾ ਗੋਭੀ ਦੀ, ਤੇ ਹੁਣ ਇਹ ਸਮਰੀਤ ਕੌਰ ਖਾਊਗੀ।
ਪੱਤ ਗੋਭੀ ਦੀ, ਪੱਤਾ ਗੋਭੀ ਦੀ ਨਹੀਂ।
ਪੱਤਾ ਗੋਭੀ ਹੁੰਦੀ, ਪੱਤ ਗੋਭੀ, ਕੁਛ ਮਰਜ਼ੀ ਕਹਿ ਲਓ, ਬੰਦ ਗੋਭੀ, ਕੈਬੇਜ। ਓਕੇ।
ਕੈਬੇਜ ਤਾਂ ਸਾਨੂੰ ਵੀ ਪਤਾ।
ਕਿਉਂ ਪਾ ਦੇ ਖਾਣਾ ਜਾਵੇ ਸਬਜ਼ੀ।
ਹਾਏ ਨੀ, ਗਰਮ ਗਰਮ ਸਬਜ਼ੀ।
ਲੈ, ਆਹ ਤਾਂ ਸਿੱਧੀ ਜਿਹੀ ਕਰ ਦੇ ਪੁੱਤ।
ਚੱਕ।
ਇਹ ਤਾਂ ਰੋਟੀ ਪੱਕੀ ਪਈ, ਖਾ ਲਾ।
ਕੀ ਜਲੂਸ ਕੱਢੀ ਜਾਂਦੀ ਹੈ ਪੇੜੇ ਦਾ ਤੂੰ?
ਮੰਮਾ ਜੀ, ਪਤਾ ਹੀ ਆ, ਗੋਲ ਗੋਲ ਤਾਂ ਰੋਟੀਆਂ ਮੈਂ ਪਕਾਉਣੀਆਂ ਹੀ ਆ।
ਓਕੇ।
ਐ ਇਹ ਤਾਂ ਮੈਂ ਟੇਢੀਆਂ ਮੇਢੀਆਂ ਪਕਾਤੀਆਂ, ਪਰ ਗੋਲ ਗੋਲ ਵੀ ਬਣ ਹੀ ਜਾਣਗੀਆਂ। ਕਿਹੜੀ ਪਕਾਈ ਹੈ?
ਤੇ ਤੇਰੀ ਬਾਤ
ਪੁੱਤ ਐਵੇਂ ਨਾ ਆਏ ਕੱਚੀਆਂ ਪਿੱਲੀਆਂ ਜਿਹੀਆਂ ਰੋਟੀਆਂ ਖਾਇਆ ਕਰ ਤੂੰ।
ਤੇਰੀ ਚੂੜੀ ਨਾਲ।
ਹਾਂਜੀ, ਆਪਾਂ ਨੂੰ ਅਮਨ ਬਰਾੜ ਭੈਣ ਦੀ ਆਈਡੀ ਤੋਂ ਹਨਾ ਕਮੈਂਟ ਆਇਆ ਸੀਗਾ ਕਿ ਭੈਣ ਕਹਿੰਦੀ ਕਿ ਮੇਰੀ ਵੀ ਬੇਟੀ ਦਾ ਨਾਮ ਬੋਲ ਦਿਓ।
ਗੁਰਸੀਰਤ।
ਹਾਂਜੀ ਬੇਟੇ, ਆਪਾਂ ਤੁਹਾਡਾ ਨਾਮ ਬੋਲਦਾ, ਤੁਹਾਡਾ ਨਾਮ ਹੈਗਾ, ਬੱਚੇ ਦਾ ਨਾਮ ਹੈ ਗੁਰਸੀਰਤ ਕੌਰ।
ਸੀਰਤ।
ਬੋਲ ਦਿਓ ਪੁੱਤ ਦੋਵੇਂ ਕਿ ਗੁਰਸੀਰਤ ਕੌਰ, ਤੇ ਤੁਹਾਡੀ ਏਜ ਕਿੰਨੀ ਹੈ?
ਗੁਰਸੀਰਤ ਕੌਰ।
ਤੁਸੀਂ ਬਲੌਗ ਦੇਣੇ ਹੁੰਦੇ ਆ। ਕਈ ਭੈਣਾਂ ਦੇ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ ਹਨਾ ਕਿ ਉਹਨਾਂ ਦੇ ਬੱਚਿਆਂ ਨੂੰ ਕਹਿ ਦਿੰਦੇ ਆ ਵੀ ਸਾਡੇ ਤੋਂ ਵੀ ਵੱਧ ਹੈ ਜਿਹੜੀ ਤੁਹਾਡੇ ਬਲੌਗ ਦੀ ਵੇਟ ਹੁੰਦੀ ਹੈ, ਵੀ ਇੰਨਾ ਜ਼ਿਆਦਾ ਜਿਹੜੇ ਬੱਚੇ ਆ ਬਲੌਗ ਨੂੰ ਪਸੰਦ ਕਰਦੇ ਆ।
ਮੈਨੂੰ ਬੰਨਣੇ ਪੱਟ ਕੇ ਤੈਨੂੰ ਮਿਲਦੀ ਵੀ ਐ।
ਗੁਰਸੀਰਤ ਕੌਰ, ਲਓ ਜੀ, ਇਹ ਸਮਰੀਤ ਕੌਰ ਜਿੱਡੀ ਹੈ ਕਿ ਨਵਰੀਤ ਕੌਰ ਜਿੱਡੀ ਹੈ?
ਲਓ ਜੀ ਰਮਨਦੀਪ ਜੀ, ਰੋਟੀ ਪਾਓ ਤੇ ਆਪਾਂ ਖਾਈਏ ਜੀ।
ਲਓ ਹਾਂਜੀ ਜੀ ਜੀ ਜੀ, ਰਮਨਦੀਪ, ਅੱਜ ਪਹਿਲੀ ਵਾਰੀ ਨਾਂ ਲੈਤਾ ਮੇਰਾ ਪੂਰਾ ਰਮਨਦੀਪ, ਪਰ ਆਪਣੀ ਸਬਜ਼ੀ ਆ।
ਰਮਣੇ।
ਹਾਂ, ਭੁੱਖਿਆਂ ਵਾਲੇ ਵਾਲੇ ਮੈਨੂੰ ਕਹਿੰਦੇ ਰਮਣੇ।
ਰਾਣੇ ਅੰਮਾ ਨਹੀਂ ਖਾਣੀ ਆ।
ਨਾ ਖਾ, ਨਹੀਂ ਖਾਣੀ ਤਾਂ ਸਬਜ਼ੀ ਗਰਮ ਪਈ ਹੈ।
ਕੀ ਸਬਜ਼ੀ ਮੈਂ ਬਣਾ ਦੱਸੋ।
ਆ ਕੀ ਪਈ ਹੈ ਸਬਜ਼ੀ ਗਰਮ ਕੀਤੀ? ਕਿਉਂ ਪਾਇਆ ਵਾ ਇਹਦੇ ਚ?
ਆਲੂ ਮੁੰਗਰੇ, ਆਲੂ ਮੁੰਗਰੇ।
ਆਹ ਕੁਛ ਚੱਲਦਾ। ਇੱਕ ਜਵਾਕ ਨੇ ਕਹਿਤਾ, ਸਾਰੀ ਫੈਮਿਲੀ ਲੱਗ ਜਾਂਦੀ ਹੈ ਫਿਰ ਸੌਂਗ ਗਾਉਣ।
ਆਲੂ ਮੁੰਗਰੇ।
ਆਲੂ ਮੂੰਗਰੇ ਨਹੀਂ, ਗੱਜ ਮੂੰਗਰੇ। ਮੰਮੀ, ਮੂੰਗਰੇ ਹੁੰਦੇ ਕਿ ਸੂੰਗਰੇ? ਤੇ ਮੂੰਗਰੇ ਕਿਹੜੇ ਹੁੰਦੇ ਆ?
ਪਾਪੇ ਨੂੰ ਪਾਪੇ ਨੂੰ ਕੋਲ ਫੜਾ ਜਾ।
ਆਲੂ।
ਪੁੱਤ, ਪਾਪਾ ਜੀ ਨੂੰ ਗੁੜ ਫੜਾਈ।
ਪਾਪੇ ਨੂੰ ਕੋਲ ਫੜਾ।
ਰੋਟੀ ਤੋਂ ਬਾਅਦ ਗੁੜ ਦਾ ਲੰਗਰ ਵੀ ਚੱਲਦਾ ਸਾਡੇ ਤਾਂ।
ਲੈ ਉਹ ਤਾਂ ਤੈਨੂੰ ਹੈ ਬਾਹਰ ਮੰਨ ਲਾ ਵੀ ਖੇਤਾਂ 'ਚ ਤਾਂ ਆ ਗਈ, ਬਟ ਹਜੇ ਐ ਨਹੀਂ ਗਾ ਵੀ ਘਰਾਂ 'ਚ ਨਹੀਂ ਆਈ।
ਬਾਹਰ ਤੋਂ ਆਉਂਦਾ ਤੋਂ ਆਉਂਦਾ ਬਾਹਰ। ਹਾਏ, ਹਰਦੀਪ ਦਾ ਨਾ ਸਟੇਟਸ ਸੀਗਾ ਤੇ ਅਮ- ਪਤਾ ਨਹੀਂ ਕਿਹੜੀ ਸਾਈਡ ਇੰਨੇ ਕੁ ਜ਼ਿਆਦੇ ਗੜੇ ਪਏ ਐ, ਜਿਵੇਂ ਆਪਣੇ ਨੀ ਧਰਤੀ ਚਿੱਟੀ ਹੋ ਗਈ ਸੀਗੀ ਪਿਛਲੇ
ਥੋੜਾ ਥੋੜਾ ਕਰਕੇ ਪਿਆ।
ਹਾਂ ਹਾਂ
ਸਾਲ ਹਨਾ, ਤੇ ਉਵੇਂ ਸਟੇਟਸ ਪਾਇਆ ਹੋਇਆ ਹੈਗਾ, ਇੰਨੇ ਜ਼ਿਆਦੇ ਉਹ ਹੋਏ। ਤੇ ਹੁਣ ਠੰਡ ਤਾਂ ਫਿਰ ਪਊਗੀ।
ਹਾਂ, ਗੜਿਆਂ ਦੀ ਠੰਡ ਪੂਰੀ ਹੁੰਦੀ ਆ।
ਆ ਹੁਣ ਹੱਥ ਨੇ ਜੇ ਮੈਨੂੰ ਤਾਂ ਲੱਗਦੀ ਠੰਡ ਹੋ ਗਈ, ਤੁਸੀਂ ਐਵੇਂ ਚੱਕ ਕੇ ਪੱਖਾ ਛੱਡਤਾ।
ਨਹੀਂ, ਪੱਖਾ ਤਾਂ ਕਮਰੇ ਦਾ ਚਾਹੀਦਾ ਯਾਰ।
ਸਿਰ ਠਰਨ ਲੱਗ ਜਾਂਦਾ ਮੇਰਾ ਤਾਂ, ਫਿਰ ਸਿਰ ਦੁਖਣ ਲੱਗ ਜਾਂਦਾ।
ਤੂੰ ਰਾਤ ਵੀ ਗੈਪ ਮੰਗੀ ਜਾਂਦੀ ਸੀ।
ਹੋਰ ਤੇ ਲਓ ਜੀ, ਟਾਈਮ ਹੋ ਗਿਆ ਨੌ ਦਾ।
ਚੱਲ ਦੇਖੀ ਨਿਕਲ
ਵੈਸੇ ਕੰਮ ਕਰਦਾ ਕਾਫੀ ਟਾਈਮ ਹੋ ਗਿਆ ਮੈਨੂੰ ਨਿਬੇੜੇ ਨੂੰ। ਮੈਂ ਵੀ ਬਲੌਗ ਵਗੈਰਾ ਦੇਖਣ ਲੱਗ ਗਈ ਭੈਣਾਂ ਦੇ, ਤੇ ਬਸ ਬਲੌਗ ਦਾ ਹੁਣ ਆਪਾਂ ਐਂਡ ਹੀ ਕਰਨ ਲੱਗੇ। ਸ਼ਾਇਦ ਆਪਾਂ ਨਾ ਹੀ ਬੋਲਣਾ ਸੀ ਹਨਾ, ਗੁਰਸੀਰਤ ਦਾ ਤਾਂ ਬੋਲਤਾ ਸੀ। ਤੇ ਅੱਜ ਵਾਲੇ ਜਿਹੜੇ ਬਲੌਗ ਤੇ ਭੈਣਾਂ ਦੇ ਕਮੈਂਟ ਆਏ ਬਹੁਤ ਹੀ ਜ਼ਿਆਦਾ ਸੋਹਣੇ ਸੀ। ਮੈਂ ਨਾ ਨਾਮ ਲਵਾਂ ਤਾਂ ਸ਼ਾਇਦ ਮੈਂ ਪੂਰੇ ਨਹੀਂ ਕਰ
ਅੱਧਾ ਹੋ ਗਿਆ।
ਪੀ ਲੈ, ਕੋਈ ਨਹੀਂ, ਹੋਰ ਪਾ ਦਿਆਂਗੇ।
ਸਕਣੇ, ਬਹੁਤ ਸੋਹਣੇ ਸੋਹਣੇ ਭੈਣਾਂ ਨੇ ਕਮੈਂਟ ਕੀਤੇ ਸੀਗੇ। ਬਸ ਯਾਨੀ ਕਿ ਤੁਸੀਂ ਦੂਰ ਦਰੇ ਦੁਰਾਡੇ ਬੈਠੇ ਹੋ ਹਨਾ ਤੇ ਕਮੈਂਟ ਕਰਦੇ ਹੋ, ਇਹਦੇ ਨਾਲ ਹੀ ਆਪਾਂ ਨੂੰ ਹੌਸਲਾ ਹੁੰਦਾ। ਤੇ ਜਦੋਂ ਕੋਈ
ਐਡੀ ਡੈਡੀ
ਮਾੜਾ ਜਿਹਾ ਦੂਜਾ ਹੋਰ ਤਰ੍ਹਾਂ ਦੇ ਜਿਵੇਂ ਬਲੌਗ ਮੈਂ ਪਾਇਆ ਹੀ ਸੀਗਾ ਹਨਾ, ਤੇ ਕੋਈ ਕਹਿ ਦਿੰਦਾ ਫਿਰ ਆਪਣਾ ਮਨ ਜਿਹਾ ਉਹ ਹੋ ਜਾਂਦਾ ਗਾ। ਪਰ ਆਪਾਂ ਕਿਸੇ ਦੇ ਆਖੇ ਢਹਿ ਢੇਰੀ ਹੋਣ ਵਾਲੇ ਹੈ ਨਹੀਂ ਗੇ, ਤੇ ਤੁਹਾਡੀ ਆ ਭੈਣਾਂ ਦੀ ਸਪੋਰਟ ਹੀ ਆਪਾਂ ਨੂੰ ਬਹੁਤ ਹੈ, ਫਿਰ ਹੀ ਆਪਣਾ ਬਲੌਗ ਬਣਾਉਣ ਨੂੰ
ਲੈ ਸਮੀ,
ਬੱਚੀ ਦੀ ਯਾਦ ਆ ਗਈ ਮੈਨੂੰ, ਬੱਚੀ ਦੀ।
ਜੀਅ ਕਰਦਾ, ਬਲੌਗ ਅਪਲੋਡ ਕਰਦੇ ਆ ਜਾਂ ਕੋਈ ਵੀ ਕੰਮ 'ਚ ਆਪਾਂ ਨੂੰ ਹੌਸਲਾ ਆਉਂਦਾ।
ਸਮਰੀਤ, ਲੈ ਪੀ ਪੁੱਤ।
ਬਸ ਇੱਦਾਂ ਹੀ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਆਪਾਂ ਨੂੰ ਜਿਹੜੀ ਸਪੋਰਟ ਹੈ ਮਿਲਦੀ ਰਹਿੰਦੀ।
ਸਮਰੀਤ ਚੂੜੀ ਦੇ ਮੈਂ ਵੀ ਐ ਕਰਕੇ ਦੇਖਣਾ।
ਬਸ ਇੱਦਾਂ ਹੀ ਸਪੋਰਟ ਤੁਸੀਂ ਕਰਦੇ ਰਹੋ। ਤੇ ਲੋ ਜੀ, ਆਪਾਂ ਇਸ ਦੇ ਨਾਲ ਹੀ ਆਪਣੇ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।
ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ please like, comment and share ਜ਼ਰੂਰ ਕਰਿਓ,
ਲੱਗਦੇ ਨੇ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ
ਜ਼ਰੂਰ ਪ੍ਰੈਸ ਕਰਿਓ। ਤੇ ਜੇ ਕੋਈ ਸਾਡੇ ਵਲੌਗ ਦੇ ਵਿੱਚ ਕਮੀ ਪੇਸ਼ੀ ਹੈ ਤਾਂ
ਹਾਂ
ਤਾਂ ਸਾਨੂੰ ਦੱਸ ਦਿਓ ਤੇ ਅਸੀਂ ਉਹ ਵੀ ਬਲੌਗ ਦੇ ਵਿੱਚ ਲਿਆ ਦਾਂਗੇ।
ਸਾਨੂੰ ਉਹ ਵੀ ਜ਼ਰੂਰ ਦੱਸਿਓ, ਪੂਰੀ ਕਰ ਲਵਾਂਗੇ,
ਲੈ ਦਾਂਗੇ ਨੀ ਪੁੱਤ, ਸਹੀ ਕਰ ਲਾਂਗੇ ਉਹਨੂੰ ਆਪਾਂ।
ਲਿਆ ਦਾਂਗੇ, ਪੂਰੀ ਕਰ ਲਵਾਂਗੇ।
ਠੀਕ ਹੈ, ਚਲੋ ਜੀ, ਬਾਏ ਬਾਏ ਕਰ ਦੋ।
ਲੈ ਬੇਟਾ ਬਹੁਤ ਬੜਾ
ਤਿੰਨ ਤੇ ਦੋ, ਉਹ ਕਮੈਂਟ 'ਚ ਦੱਸਿਓ ਤਿੰਨ ਪਲੱਸ ਦੋ ਕਿੰਨੇ ਹੁੰਦੇ ਆ?
ਹਾਏ ਹਾਏ, ਕਿੱਡਾ ਔਖਾ ਸਮ ਪਾਇਆ ਤੂੰ।
ਉਹ ਵੀ ਪੰਜ ਹੀ ਹੁੰਦੇ ਆ। ਅਹ ਪਹਿਲਾਂ ਮੈਂ ਦੱਸਦੀ ਮੈਂ ਦੱਸਦੀ ਹਾਂ।
ਕਿੰਨਾ ਔਖਾ ਕੁਐਸਚਨ ਪੁੱਛਿਆ ਨਾ ਆਪਣੇ ਸਬਸਕ੍ਰਾਈਬਰ ਤੋਂ।
ਸੌ ਸੌ ਦੇ ਵਿੱਚ ਤੁਸੀਂ ਨਾ ਐਡ ਸੌ ਸੌ ਪਲੱਸ ਦੋ ਦੱਸੋ, ਤੁਸੀਂ ਕਮੈਂਟ ਦੇ ਵਿੱਚ ਦੱਸਿਓ।
ਚਲ ਠੀਕ ਹੈ, ਚੰਗਾ, ਬਾਏ।
ਸੱਚੀ ਦੱਸਿਓ, ਮੈਂ ਦੇਖੂੰਗੀ ਮੈਂ ਦੇਖੂੰਗੀ ਕਮੈਂਟ।
ਓਕੇ।
ਐਂਡ।